ਤੋਂ ਪਹਿਲਾਂ ਵੀ ਜਿਹਨੇ ਦਾਸੀ ਦਿੱਤਾ तकरीबन ਸਾਢੇ ਕੋ 3 ਸਾਲ ਹੋ ਗਏ ਤੇ ਆਪਣੇ ਬੇਟੇ ਦਾ ਤੇ ਬੇਟੀ ਦਾ ਨੂੰਦਾ ਤੇ ਬੱਚੇ ਦਾ ਲਗਾਇਆ ਸੀ ਤੇ ਇਹਨਾਂ ਨੇ ਮਤਲਬ ਪੈਸੇ ਪਰਵਾਲੇ ਸੀ ਸਾਤੋਂ 15 ਲੱਖ 40 ਹਜ਼ਾਰ ਰੁਪਿਆ ਉਸ ਤੋਂ ਬਾਅਦ ਇਹਨਾਂ ਨੇ ਵੀ ਕੁਝ ਵੀ ਨਹੀਂ ਕੀਤਾ ਸੀ ਕੈਪਸ ਨੋਟ ਵੀ ਫਾਇਲ ਦੇ ਵਿੱਚੋਂ ਕਢਾ ਚੁੱਕੇ ਆ ਕੁਝ ਨਹੀਂ ਲੱਗਿਆ ਉਹਦੇ ਵਿੱਚ ਤੇ ਬਸ ਇਦਾਂ ਹੀ ਲਾਰੇ ਲੱਪੇ ਲਾਉਂਦੇ ਰਹੇ ਜਿਹਦੇ ਵਿੱਚੋਂ ਸਾਨੂੰ 7 ਲੱਖ 16 ਹਜ਼ਾਰ ਰੁਪਿਆ ਇਹਨਾਂ ਨੇ ਦਿੱਤਾ ਉਹ ਵੀ ਅਦਰਵਾਈਜ਼ ਬਸ ਥੋੜੇ ਥੋੜੇ ਕਰਕੇ ਦਿੱਤੇ ਆ ਜੋ ਕਿ ਸਟੇਟਮੈਂਟਾਂ ਵਿੱਚ ਸਾਰੇ ਹੈਗੇ ਆ ਹੁਣ 8 ਲੱਖ 24000 ਰੁਪਇਆ ਰਹਿ ਗਿਆ ਤੇ ਉਹ ਮਤਲਬ ਦੇ ਨਹੀਂ ਰਹੇ ਜੀ ਕਿਹੜੀ ਕੰਟਰੀ ਜਾਣ ਵਾਸਤੇ ਵੀ ਜਲਵਾਏ ਆ ਕੈਨੇਡਾ ਜਾਣ ਜਾਣ ਵਾਸਤੇ ਪਾਸਪੋਰਟ ਜਿਹੜਾ ਦਿੱਤਾ ਸੀ ਵਾਪਸ ਹਾਂਜੀ ਡਾਕੂਮੈਂਟ ਸਾਰੇ ਵਾਪਸ ਕਰਤੇ ਸਾਨੂੰ ਉਹਨਾਂ ਨੇ ਇੱਕਦੋ ਦੀ ਗੱਲ ਕੀਤੀ ਸੀ ਕਿ ਜਦੋਂ ਤੱਕ ਪੈਸੇ ਮੋੜ ਬਣੇ ਪੈਸੇ ਸਾਨੂੰ ਜਿੱਦਾਂ ਤੋਂ ਜਾਂ ਤੀਜਾ ਮਹੀਨਾ ਪਹਿਲਾਂ ਤੇ 2022 ਚ ਪੈਸੇ ਭਰੇ ਸੀ ਉਸ ਤੋਂ ਬਾਅਦ ਕਹਿੰਦੀ ਸੀ ਜੇ ਨਾ ਫੈਲ ਮਤਲਬ ਥੋੜਾ ਕੇਸ ਲੱਗਿਆ ਤੇ ਮੈਂ ਕਹਿੰਦੀ ਸੀ ਮਾਰਚ ਦੇ ਵਿੱਚ ਵਾਪਸ ਕਰ ਦੂੰ ਸਾਰੇ ਤੀਜੇ ਮਹੀਨੇ ਦੇ ਵਿੱਚ ਵਿੱਚ ਜਿੱਦੋਂ ਲਾਸਟ ਸੰਦੇ ਪਾਇਆ ਦਫਤਰਾਂ ਦੇ ਮੂਰੇ ਕਿ ਪੈਸੇ ਮੋੜਦਾਂ ਨੇ ਕੁਝ ਪੈਸੇ ਮੋੜਦੇ ਆ ਬਾਕੀ ਪੈਸੇ ਕਦੋਂ ਤੱਕ ਮੋੜਨਗੇ ਉਹਨਾਂ ਨੇ ਬਾਕੀ ਕੋਈ ਰਾਹ ਨਹੀਂ ਦਿੱਤਾ ਵੀਰ ਜੀ ਬਾਕੀ ਜਥੇਬੰਦੀ ਨਾਲ ਬਾਅਦ ਵਿੱਚ ਸਾਡਾ ਕੰਟੈਕਟ ਹੋਇਆ ਉਸ ਤੋਂ ਬਾਅਦ ਜਦੋਂ ਜਥੇਬੰਦੀ ਨਾਲ ਕੰਟੈਕਟ ਹੋਇਆ ਇਹਨਾਂ ਨਾਲ ਸਮਝੌਤਾ ਕੀਤਾ ਸੀ 190000 ਚ ਤੇ ਤਿੰਨ ਮਾਂਥ ਲਏ ਸੀ ਉਹਨਾਂ ਨੇ ਉਸ ਤੋਂ ਬਾਅਦ ਵੀ ਉਹ ਇਸਕਰਾਰ ਤੇ ਪੂਰਾ ਨਹੀਂ ਪਹੁੰਚੀ ਹੁਣ ਅੱਜ ਕਿੰਨੀ ਦੇਰ ਤੋਂ ਤੁਸੀਂ ਬੈਠੇ ਹੋ ਅੱਜ ਅਸੀਂ 9 9 ਮਹੀਨਿਆਂ ਤੋਂ ਬਾਅਦ ਫੇਰ ਬਿਠਿਆਂਗੇ ਕੀ ਦਾ ਘਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਕੀ ਨਾਮ ਬੰਦਾ ਹੈ ਅਹ ਇੰਦਰਜੀਤ ਕੌਰ ਮੈਡਮਾ ਜੀ ਤੇ ਪੁੱਤਰੀ ਮੀਰਤੀ ਅਜਾ ਸਿੰਘ ਨਹੀਂ ਜੀ ਕਰ ਕਰਾਏ ਦਾ ਕਰ ਕਰਾਏ ਤੇ ਕਿਰਾਏ ਤੇ ਬੈਠੀ ਆ ਜੀ ਹਾਂ ਜੀ ਕੋਠੀ ਤੇ ਵੀ ਤਕਰੀਬਨ ਇਹ ਕਬਜ਼ਾ ਹੀ ਕਰੀ ਬੈਠੀ ਆ ਮਾਲਕ ਦੇ ਵਿੱਚੋਂ ਕੋਈ ਤੁਹਾਨੂੰ ਮਿਲਿਆ ਉਹਨਾਂ ਵਿੱਚੋਂ ਨਹੀਂ ਜੀ ਕੋਈ ਨਹੀਂ ਮਿਲਿਆ ਜੀ ਹੋ ਨਹੀਂ ਮਿਲਿਆ ਜੀ ਮਾਲਕਾਂ ਵਾਲੇ ਹੈਗੇ ਮਾਲਕ ਹੈਗੇ ਆ ਜੀ ਘਰ ਵਾਲੇ ਘਰ ਵਾਲੇ ਹੈਗੇ ਮਾਲਕਾਂ ਨੇ ਕੀ ਕਹਿਣਾ ਰਹਿੰਦੇ ਹੈਗੇ ਖਾਲੀ ਕਰ ਚੁੱਕੇ ਹੋ ਅਨੇਜੇ ਰੈਂਦੇ ਆਹੋ ਖਾਲੀ ਵੀ ਨਹੀਂ ਕਰਦੇਗੇ ਉਹਨਾਂ ਦਾ ਕਿਰਾਇਆ ਵੀ ਨੱਪੀ ਬੈਠੇ ਆ ਤੇ ਕੋਠੀ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ ਇਹਦਾ ਕੰਮ ਹੀ ਇਹੀ ਹੈ ਜਾਨੀ ਇਹਹੀ ਕੰਮ ਆ ਹਾਂਜੀ ਠੱਗਾਂ ਮਾਰਨਾ ਪਹਿਲਾਂ ਵੀ ਮਹਿਲ ਕਲਾਂ ਆਂਦੇ ਆ ਮਹਿਲ ਕਲਾਂ ਦੇ ਸੀ ਤੁਸੀਂ ਕਿਹੜੀ ਜਗ੍ਹਾ ਕਿਹੜੇ ਦਫ਼ਤਰ ਚ ਜਾ ਕੇ ਦੇਖ ਕੇ ਆਸੀ ਅਸਮੀਤ ਚੌਕ ਪਲਾਰ ਐਜੂਕੇਸ਼ਨ ਇਹਨਾਂ ਦਾ ਆਫਿਸ ਸੀ ਹਾਂਜੀ ਲੁਧਿਆਣੇ ਵਿੱਚ ਹੀ ਹਾਂਜੀ ਅਸਮੀਤ ਚੌਕ ਦੇ ਵਿੱਚ ਸੀ ਇਹਨਾਂ ਦਾ ਆਫਿਸ ਕਿਤੇ ਨਾ ਕਿਤੇ ਨਹੀਂ ਨਿਗਹਿਲੀ ਮਤਲਬ ਇੱਕ ਬੰਦਾ ਕਿਰਾਏ ਤੇ ਰਹਿੰਦਾ ਇਹਨੇ ਨਹੀਂ ਪੇਮੈਂਟਾਂ ਦੇ ਦਿੰਦੇ ਆ ਉਸੀ ਮਤਲਬ ਲਈ ਇੱਕ ਵਾਰੀ ਕੋਈ ਕੀ ਕਿਹਾ ਜਾਂਦਾ ਵੀ ਇਹਦੇ ਬੱਚੇ ਬੀਰ ਜੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀ ਇਹਨਾਂ ਬਾਰੇ ਬਸ ਉਦੋਂ ਕਹਿੰਦੇ ਤਾਂ ਹੁੰਦੇ ਆ ਦਿਮਾਗ ਫਿਰ ਗਿਆ ਅੱਜ ਸੇਰਕੁਲ ਜੀ ਬੈਠੇ ਹੋ ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਆਇਆ ਕੋਈ ਪ੍ਰਕਾਰ ਦੀ ਮੈਟਰੀ ਹਾਂਜੀ ਆਏ ਸੀ ਕੀ ਕਿਹਾ ਜੀ ਉਹਨਾਂ ਦਾ ਕੁਝ ਨਹੀਂ ਕਹਿਣਾ ਬਸ ਆਪਣੇ ਇਹਨਾਂ ਨੂੰ ਜਥੇਵੰਦੀ ਨੂੰ ਬੁਲਾਇਆ ਸੀ ਉੱਥੇ ਆਪਣੇ ਥਾਣੇ 'ਚ ਬਸ ਉਹਨਾਂ ਨੇ ਵੀ ਕੁਝ ਨਹੀਂ ਕਿਹਾ ਦਾ ਉਹ ਕਹਿੰਦੇ ਫਿਰ ਜਾਰੀ ਰੱਖੋ ਆਪਣੇ ਘਰ ਲੈ ਇਹ ਇਹ ਇੰਬੀ ਦੀ ਕੋਈ ਐਜੰਟ ਤੁਹਾਡੇ ਕਰਾਈ ਦੇ ਹਾਂਜੀ ਹਾਂਜੀ ਇਹ ਦੋ 2020 ਤੋਂ ਸਾਡੇ ਕੋਲ ਇੱਥੇ ਨਵੰਬਰ ਚ ਆਏ ਸੀ ਤੇ ਉਸ ਤੋਂ ਬਾਅਦ ਮੈਂ ਮੈਂ ਬਾਤ ਚੱਲੇਗੀ ਇੱਕ ਸਾਲ ਵਾਸਤੇ ਤੇ ਪਿੱਛੋਂ ਫਿਰ ਮੈਂ ਮੇਰੇ ਬੇਟੇ ਦੀ ਮੰਗਣੀ ਕਰਤੀ ਅਸੀਂ ਆ ਕੇ ਮੈਂ ਕੀਤੀ ਮੰਗਣੀ 2024 ਚ ਕਿੰਨੇ ਕਿਰਾਏ ਤੇ ਦਿੱਤਾ ਸੀ ਹਾਂਜੀ ਕਿਰਾਇਆ ਤੇ ਇਹਨੂੰ ਦਿੱਤਾ ਸੀ ਉਸ ਟਾਈਮ 17000 ਜਦੋਂ 2020 ਚ ਆਈਏ ਮੇਰੇ ਕੋਲ ਕਿਰਾਇਆ ਹਾਂਜੀ ਉਸ ਤੋਂ ਬਾਅਦ 3 ਸਾਲ ਤੱਕ ਦਿਂਦੀ ਰਹੀ ਹੈ 1 ਸਾਲ ਤੋਂ ਇਹਨੇ ਮੈਨੂੰ ਬਹੁਤ ਖਰਾਬ ਕੀਤਾ ਕਿਉਂਕਿ ਮੈਂ ਬਾਹਰ ਚਲੀ ਗਈ ਸੀ ਤੇ ਉੱਥੇ ਮੈਨੂੰ ਥੋੜਾ ਥੋੜਾ ਕਰਕੇ ਪੈਸੇ ਪਾਉਂਦੀ ਸੀ ਆਨਲਾਈਨ ਪਾਉਂਦੀ ਸੀ ਮੇਰੇ ਮੇਰੇ ਅਕਾਊਂਟ ਚ ਆਉਂਦਾ ਸੀ ਮੈਨੂੰ ਕਿੰਨੇ ਤੋਂ ਮੈਨੂੰ ਕਹਿਆ ਲਾਸਟ ਕਰਾਇ ਦਿੱਤੇ ਨੂੰ ਇਹਨਾਂ ਨੂੰ ਅਗਸਤ ਚ 1,22,000 ਰੁਪਏ ਬੰਦਾ ਸੀਗਾ ਇਹਦਾ ਪਿਛਲਾ ਪੈਂਡਿੰਗ ਸੀਗਾ ਤੇ ਉਹ ਚੌਂਕੀ ਥਾਣੇ ਫਿਰ ਇਹਨਾਂ ਰਾਜੀਨਾਮਾ ਕਰਾਇਆ ਸੀ 20-2000 ਰੁਪਇਆ ਲੈ ਵੀ ਤੁਹਾਡੇ ਘਰਾਂ ਤੇ ਜਮਾਗੇ ਅਸੀਂ ਨਹੀਂ ਜੀ ਉਹਦੇ ਚ 10000 ਮੈਨੂੰ ਸਿਰਫ ਆਇਆ ਮੇਰੇ ਮੇਰਾ ਕਾਉਂਟ ਸੀ ਆਇਆ ਤੇ ਉਹਨਾਂ ਨੇ ਪੇਪਰ ਆ ਸਾਰੇ ਨਾਲ ਲੱਗੇ ਨੇ ਇਹ ਚੌਂਕੀ ਥਾਣੇ ਸਾਰਾ ਹੋਇਆ ਰਾਜੀਨਾਮਾ ਸਾਡਾ ਹਾਂ ਜੀ ਕਿਰਾਇਦਰ ਹਾਂਜੀ ਕਿਰਾਇਦਰ ਥੱਲੇ ਰਹਿੰਦੇ ਵੀ ਅੱਧੇ ਤਾਂ ਤੇ ਕੁਝ ਲੈ ਵੀ ਇੱਧਰ ਉੱਧਰ ਹੋਣੇ ਆ ਕਿਤੇ ਗਏ ਹੋਣੇ ਹਾਂਜੀ ਸਾਰੇ ਰਹਿੰਦੇ ਆਜ ਫੈਮਿਲੀ ਹਾਂਜੀ ਬੰਦੀਆਂ ਵੱਲੋਂ ਜਿਹੜੇ ਇਹਨਾਂ ਜੀ ਜੀ ਇਹਦੇ ਵਾਰੀ ਵੀ ਤੁਹਾਡਾ ਕੀ ਇਹ ਵੀ ਵਿਚਾਰਿਆ ਕਿ ਲੋ ਵੀ ਦੇਖੋ ਪੈਸੇ ਜੇ ਤੁਸੀਂ ਲਿੱਤੇ ਹੈ ਤੇ ਤੁਹਾਡਾ ਮੋੜਨ ਦਾ ਵੀ ਤਾਂ ਫਰਜ਼ ਬੰਦਾ ਹੈ ਨਾ ਜੇ ਤੁਸੀਂ ਵੱਧ ਲੈ ਰਹੇ ਹੋ ਤੇ ਤੁਸੀਂ ਮੋੜੋ ਉਹਨਾਂ ਦੇ ਜੋ ਵੀ ਜੋ ਵੀ ਹੈਗਾ ਉਹਨਾਂ ਦਾ ਬੰਦਾ ਤੇ ਇਸ ਕਰਕੇ ਲਵੀ ਨਾਲੇ ਇੱਕ ਸਾਡੀ ਬਦਨਾਮੀ ਦੇਖੋ ਹੋ ਰਹੀ ਹੈ ਸਾਡੇ ਘਰ ਦੀ ਬਦਨਾਮੀ ਹੋ ਰਹੀ ਹੈ ਅਨਾਂ ਸਾਡੇ ਕਰਦੇ ਅੱਗੇ ਲੱਗਾ ਤਰਨਾ ਤੇ ਖਾਦਾ ਇਹਨਾਂ ਨੇ ਮਾਨ ਸਰਕਾਰ ਨੂੰ ਮਾਨ ਮਾਨ ਸਰਕਾਰ ਨੂੰ ਇਹੀ ਅਪੀਲ ਹੈ ਸਾਡੀ ਕਿ ਸਾਡਾ ਘਰ ਖਾਲੀ ਕਰਾਇਆ ਜਾਵੇ ਸਾਡਾ ਕਿਰਾਇਆ ਦੁਆਇਆ ਜਾਵੇ ਸਾਡੇ ਬਿਜਲੀ ਦੇ ਬਿੱਲ ਵੀ ਦੁਆਇਆ ਜਾਵੇ ਕਿਉਂਕਿ ਸਾਨੂੰ ਨਾ ਤੱਕਾ ਹੋ ਰਿਹਾ ਅਸੀਂ ਬਜ਼ੁਰਗ ਲੋਕ ਕਿੱਥੇ ਜਾਈਏ ਦੱਸੋ ਹੁਣ ਵਿੱਚੇ ਬੱਚੇ ਦਾ ਵਿਆਹ ਕੀਤਾ ਹੁਣ ਨੂ ਨਵੀਂ ਨੂ ਆ ਉਹਨੂੰ ਕਿੱਥੇ ਲੈ ਕੇ ਜਾਵਾਂ ਮੈਂ ਬਿਜਲੀ ਦਾ ਬਿਜਲੀ ਦਾ ਬਿੱਲ ਇਹਨੇ ਨਹੀਂ ਭਰਿਆ 90000 ਰੁਪਏ ਬਿੱਲ ਹੋ ਚੁੱਕਾ ਹੈ ਪਿਛਲੇ ਮਹੀਨੇ ਵੀ ਹੁਣ ਆ ਜਾਣਾ ਵਿੱਚ ਬਿੱਲ ਤੇ ਉਹ ਕੱਟਣ ਵਾਲੇ ਆਏ ਸੀ ਦੋ ਵਾਰੀ ਅਸੀਂ ਰਿਕੁਐਸਟ ਕੀਤੀ ਹੈ ਕਿ ਸਾਡੇ 30 ਤਰੀਕ ਲਵੀ ਹੈਗੀ ਆ ਡੇਢ ਤੇ ਲਵੀ ਅਸੀਂ ਉੱਥੇ ਜਵਾਬ ਜੱਜ ਤੋਂ ਲਵਾਵਾਂਗੇ ਅੱਜ ਪਰ ਵਕੀਲਾਂ ਛੁੱਟੀ ਕਰਕੇ ਉਹਨਾਂ ਨੇ ਜਵਾਬ ਨਹੀਂ ਦਿੱਤਾ ਅਗਲੀ ਤਰੀਕ ਪਾ ਦਿੱਤੀ ਹੈ ਪਰ ਅਸੀਂ ਕਿੱਥੇ ਜਾਈਏ ਦੱਸੋ ਸਾਡੀ ਬਿਜਲੀ ਕੱਟੀ ਜਾਏਗੀ ਪਾਣੀ ਕੱਟਿਆ ਜਾਏਗਾ ਫਿਰ ਅਸੀਂ ਕਿੱਥੇ ਜਾਵਾਂਗੇ ਨੂਨ ਨੂੰ ਲੈ ਕੇ ਮਤਲਬ ਕੋਰਟ ਕੇ ਚੱਲਦਾ ਹਾਂ ਹਾਂਜੀ ਅਸੀਂ ਵੀ ਕੀਤਾ ਫਿਰ ਕੇਸ ਕੇ ਅਗਲੇ ਵੀ ਸਾਡਾ ਸਾਡੇ ਤੇ ਕਬਜ਼ਾ ਮਾਰਿਆ ਤੇ ਸਾਨੂੰ ਖਾਲੀ ਨਾ ਕਰਕੇ ਦੇ ਦੇ ਨਾ ਸਾਨੂੰ ਪੈਸੇ ਦੇ ਦੀ ਇਹਨਾਂ ਨੇ ਠੱਗੀਓ ਤੁਹਾਡੇ ਨਾਲ ਵੀ ਠੱਗੀ ਲੱਗੀ ਹਾਂਜੀ ਹਾਂਜੀ ਬਿਲਕੁਲ ਸਾਰਿਆਂ ਨਾਲ ਠੱਗੀ ਮਾਰਦੀ ਹੈ ਜੀ ਕਿੰਨੇ ਕੇਸ ਨੇ ਇੰਦੇ ਦੇ ਪਰ ਮੈਂ ਚੰਕੀ ਤਾਂ ਨਹੀਂ ਖੁਦ ਕਹਿੰਦੇ ਨੇ ਕਿ ਕਿਲੇ ਵੀ ਇੰਦੇ ਤੇ ਬਹੁਤ ਜ਼ਿਆਦਾ ਕੇਸ ਨੇ ਅਸੀਂ ਆ ਪਰੇਸ਼ਾਨ ਹੋ ਗਏ ਜਿੱਦਾਂ ਕਿ ਇੱਦਾਂ ਦੇ ਬੰਦੇ ਜਿਹੜੇ ਕਿਰਾਏ ਤੇ ਰਹਿੰਦੇ ਆ ਲੱਖਾਂ ਰੁਪਏ ਦੀ ਠੱਗੀ ਮਾਰ ਲੈਂਦੇ ਆ ਕੁਝ ਪੇਰੈਂਟਸ ਆਪਣੇ ਬੱਚਿਆਂ ਵਾਸਤੇ ਇਹਨੇ ਪੈਸੇ ਕੀ ਕਹਿਣਾ ਚਾਹੋ ਪੇਰੈਂਟਸ ਨੂੰ ਪੇਰੈਂਟਸ ਕੀ ਕਰਾਂ ਹੁਣ ਦੇਖੋ ਮਜਬੂਰੀ ਨੂੰ ਬੱਚਿਆਂ ਨੂੰ ਆਪਾਂ ਕਹਿੰਦੇ ਨਾਲ ਵਿੱਚੋਂ ਲੈ ਐਜੂਕੇਸ਼ਨ ਵਧੀਆ ਹੋ ਜਾਏ ਬੱਚੇ ਦੀ ਲਾਈਫ ਅੱਛੀ ਬਣ ਜਾਵੇ ਯਾ ਬੱਚੇ ਬੱਚਿਆਂ ਨਾਲ ਇਸ ਤਰ੍ਹਾਂ ਠੱਗੀਆਂ ਹੋਣ ਲੱਗੀਆਂ ਬੱਚਿਆਂ ਦੇ ਬੱਚਿਆਂ ਸੀ ਅਸੀਂ ਕਮਾਣੇ ਪਿਆ ਇਕੱਠਾ ਤੇ ਬੱਚਿਆਂ ਅਸੀਂ ਕਰ ਰਹੇ ਹਾਂ ਇਹ ਬੱਚਿਆਂ ਤੇ ਨਹੀਂ ਲਾ ਸਕਦੇ ਤੇ ਹੋਰ ਕਿਤੇ ਲਾਈਏ ਫਿਰ ਪਰ ਇਹ ਥੋੜੀ ਕਿ ਤੂੰ ਠੱਗੀਆਂ ਮਾਰ ਕੇ ਬਹਿ ਜਾਓ ਸਰਕਾਰਾਂ ਤੋਂ ਕੀ ਅਪੀਲ ਹੈ ਦੇ ਠੱਗਾ ਮਾਰ ਲੈ ਠੱਗਾ ਮਾਰੇ ਕਿ ਲਵਿਆ ਨਾ ਨਾ ਪਾਈ ਜਾਵੇ ਹਾਂ ਅਨਿੰਦਰ ਮੋਹਨ ਸਿੰਘ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਿਹਾਲ ਸਿੰਘ ਵਾਲੇ ਦਾ ਬਲਾਕਾ ਗੂ ਜ਼ਿਲ੍ਹੇ ਦਾ ਮੀਤ ਸਕੱਤਰ ਜੀ ਅੱਜ ਪੜਨਾ ਲਗਾ ਪਤਨ ਜੀ ਲਗਭਗ ਦੱਸਿਆ ਵੀ ਸਾਢੇ 3 ਦਿਨ ਸਾਲ ਹੋ ਗਏ ਇਹਨਾਂ ਕੋਲੇ ਫੈਲਾਈ ਸੀ ਇੱਕ ਨੌਪਤ ਨੂੰ ਬਾਹਰ ਭੇਜਣ ਦੀ ਖਾਤਰ ਇਹਨਾਂ ਨੇ 15 ਲੱਖ 40000 ਰੁਪਏ ਸਾਥੋ ਲੈ ਲਿਆ ਸੀ ਜਿਹੜਾ ਕਿ ਕੋਈ ਉਹਤੇ ਗੱਲਬਾਤ ਨਹੀਂ ਹੋਈ ਜਦੋਂ ਪਤਾ ਲੱਗਿਆ ਵੀ ਇਹ ਫਰੌਡ ਸਿਸਟਮ ਆ ਤੇ ਇਹਨਾਂ ਕੋਲੇ ਆਏ ਚੱਲ ਕੇ ਤੇ ਇਹਨਾਂ ਨੇ ਉਹ ਗੱਲਾਂ ਸਾਰੀਆਂ ਟਾਲਮਟੋਲ ਕੀਤੀਆਂ ਦਬਾਅ ਬਣਦਾ ਰਿਹਾ ਆਉਂਦੇ ਰਹੇ ਵਾਰੀ-ਵਾਰੀ ਪਰਿਵਾਰ ਜਿਹੜਾ ਸੀ ਮੁੜ ਕੇ ਉਸ ਤੋਂ ਬਾਅਦ ਇਥੇ ਭਾਨਾ ਸਿੱਧੂ ਵੀ ਆਇਆ ਸੀ ਜਿਹਦੇ ਤੇ ਇਹਨਾਂ ਨੇ ਪਰਚਾ ਕਚੈੰਨੀ ਚੋਰ ਦਾ ਕਰਾਇਆ ਤੇ ਦਰਸਲ ਉਹ ਕਹਾਣੀ ਇਹ ਸੀਗੀ ਵੀ ਇਸ ਪਰਿਵਾਰ ਦੇ ਪੈਸੇ ਫਦੇ ਵੀ ਤੇ ਉਹ ਪੈਸੇ ਦਿਵਾਉਣ ਦੀ ਖਾਤਰ ਆਇਆ ਸੀ ਚਲੋ ਉਸ ਤੋਂ ਬਾਅਦ ਜਿਹੜਾ ਇਹਨੇ ਦਫ਼ਤਰ ਬਦਲੀ ਕਰ ਲਿਆ ਇੱਥੋਂ ਆਪਦਾ ਜਿਹੜਾ ਐਡਰੈਸ ਉਹ ਚੇਂਜ ਕਰ ਲਿਆ ਫਿਰ ਪਰਿਵਾਰ ਨੇ ਬੰਦੇ ਲਿਆ ਕੇ ਭਜਨ ਅਠ ਕਰਕੇ ਇਹਨੂੰ ਇਸ ਘਰ ਦੇ ਵਿੱਚ ਤਿੰਨਾਂ ਮਹੀਨਿਆਂ ਬਾਅਦ ਲੱਭਿਆ ਜਦੋਂ ਲੱਭਿਆ ਤਾਂ ਉਸ ਤੋਂ ਬਾਅਦ ਜਥੇਬੰਦੀਆਂ ਨਾਲ ਕੰਨੈਕਟ ਹੋਇਆ ਜਥੇਬੰਦੀਆਂ ਦੇ ਜ਼ੋਰ ਜਾਰ ਤੇ ਜਿਹੜਾ 7 ਲੱਖ ਰੁਪਏ ਸੀ ਉਹ ਇਹਨੇ 15 ਲੱਖ ਦੇ ਵਿੱਚੋਂ ਵਾਪਸ ਕਰਤਾ ਤੇ ਜਿਹੜਾ ਦੂਜਾ ਪੈਸਾ ਸੀ ਉਹਨੂੰ ਟਾਲ ਮਟੋਲ ਹਰ ਰੋਜ਼ ਲੱਗ ਰਿਹਾ ਸੀ ਲਗਭਗ 9 ਮਹੀਨੇ ਪਹਿਲਾਂ ਅਸੀਂ ਇਸੇ ਵੱਡੇ ਰੂਪ ਦੇ ਵਿੱਚ ਧਰਨਾ ਲਾਉਣ ਲਈ ਇੱਥੇ ਆਏ ਸੀ ਜਦੋਂ ਇੱਥੇ ਆਏ ਤਾਂ ਇੱਥੇ ਭਪਿੰਦਰ ਸਿੰਘ ਐਸਐਚਓ ਆ ਫਟ ਨੰਬਰ ਦੇ ਵਿੱਚ ਉਹਨਾਂ ਨਾਲ ਜਦੋਂ ਗੱਲਬਾਤ ਹੋਈ ਦੱਸਿਆ ਉਹ ਆਏ ਇੱਥੇ ਵੀ ਤੁਸੀਂ ਧਰਨਾ ਨਹੀਂ ਲਾ ਸਕਦੇ ਅਸੀਂ ਆਏ ਅਸੀਂ ਕਿਹਾ ਅਸੀਂ ਲੁੱਟੇ ਜਾਣ ਵਾਲੇ ਲੋਕ ਆ ਸਾਨੂੰ ਲੁੱਟਿਆ ਤੇ ਇਸ ਏਜੰਟ ਵੱਲੋਂ ਲੁੱਟਿਆ ਗਿਆ ਤਾਂ ਫਿਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਭਪਿੰਦਰ ਸਿੰਘ ਤੇ ਸੁਖਦੇਵ ਸਿੰਘ ਡਿਪਟੀ ਸੀਗੇ ਜਿਹੜੇ ਗੱਲ ਚੌਂਕ ਦੇ ਵਿੱਚ ਦਫ਼ਤਰ ਸੀ ਉਹਨਾਂ ਦਾ ਉਹਨਾਂ ਨੇ ਇਕੱਠੇ ਬੈਠ ਕੇ ਸਾਡੀ ਗੱਲਬਾਤ ਕਰਾ ਕੇ ਬਕਾਇਦਾ ਕੰਪਰੋਮਾਈਜ਼ ਹੋਇਆ ਉਹਦੇ ਵਿੱਚ 690000 ਰੁਪਏ ਇਹਨਾਂ ਨੇ ਸਾਨੂੰ ਉਸਟਾਮਪ ਤੇ ਲਿਖ ਕੇ ਦਿੱਤਾ ਵੀ ਤਿੰਨਾਂ ਮਹੀਨਿਆਂ ਦੇ ਅੰਦਰ-ਅੰਦਰ ਅਸੀਂ ਤੁਹਾਨੂੰ ਪੈਸੇ ਦੇ ਦੇਾਂਗੇ ਅਸੀਂ ਤਿੰਨਾਂ ਮਹੀਨਿਆਂ ਬਾਅਦ ਜਦੋਂ ਆਏ ਪੈਸੇ ਲੈਣ ਵਾਸਤੇ ਉਦੋਂ ਵੀ ਟਾਲਮਟੋਲ ਚੱਲਿਆ ਲੱਗ ਭਾਗ ਅੱਜ 9 ਮਹੀਨੇ ਹੋ ਗਏ ਫਰਵਰੀ ਦੇ ਵਿੱਚ ਇਹਨੇ 50000 ਰੁਪਏ ਸਾਨੂੰ ਪਾਤਾ ਸੀ ਹੁਣ ਵੀ ਸਾਨੂੰ ਅੱਜ ਪਾ ਦਿੰਨੇ ਆਂ ਸਵੇਰ ਪਾ ਦਿੰਨੇ ਆਂ ਸ਼ਾਮ ਨੂੰ ਪਾ ਦਿੰਨੇ ਆ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਜਿਹੜਾ ਇਹ ਪਰਿਵਾਰ ਆ ਇਹਨਾਂ ਦੇ ਪਰਿਵਾਰ ਨੇ ਜ਼ਮੀਨ ਵੀ ਵੇਚਤੀ ਘਰ ਵੀ ਗਹਿਣੇ ਹੋ ਗਿਆ ਇਥੋਂ ਤੱਕ ਕੇ ਵੀ ਇਹਨਾਂ ਕੋਲੇ ਆਟਾ ਵੀ ਹੈ ਨਹੀਂ ਜਿਹੜਾ ਆਥਰ ਨੂੰ ਸ਼ਾਮ ਨੂੰ ਰੋਟੀ ਪਕਾ ਕੇ ਖਾ ਲੈਣਾ ਜਿਹੜੇ ਇਹੋ ਜਿਹੇ ਏਜੰਟਾਂ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਗਰੀਬ ਘਰਾਂ ਦੇ ਪੈਸੇ ਇਹਨਾਂ ਨੂੰ ਦਵਾਈ ਜਾਂਦਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜੀ ਜੀ ਇੱਕ ਨਾਰਾ ਲਾਇਆ ਆਪਣੀ ਰਾਖੀ ਆਪ ਕਰੋ ਇਹਦਾ ਕੀ ਮਤਲਬ ਕੀ ਦੱਸਣਾ ਚਾਹ ਰਿਹਾ ਜੀ ਆਪਣੀ ਰਾਖੀ ਦਾ ਮਤਲਬ ਹੁੰਦਾ ਜੀ ਆਪਣੀਆਂ ਉਂਗਲਾਂ ਪੰਜ ਆ ਜੀ ਮੰਨ ਕੇ ਕਿ ਕੋਈ ਉਂਗਲ ਨੂੰ ਤੁਹਾਨੂੰ ਕੋਈ ਤੋੜ ਸਕਦਾ ਜੇ ਜਦੋਂ ਇਹ ਐਵੇਂ ਬਣ ਜਾਂਦੀ ਆ ਇਹ ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਪੰਜਾਂ ਚ ਪਰਮੇਸ਼ਰ ਇਹ ਜਿਹੜਾ ਤਰਨ ਲਾਇਆ ਗਿਆ ਉਹ ਤਾਂ ਨਹੀਂ ਹੁਣ ਤੁਹਾਨੂੰ ਉਹੀ ਜਵਾਬ ਦਿੰਨਾ ਇਹ ਜਿਹੜਾ ਨਾਰਾ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਝਾਕ ਕਰੋ ਅਸੀਂ ਪਿੱਛੇ ਤੋਂ ਦੇਖਦੇ ਆਏ ਆ ਇਤਿਹਾਸ ਆ ਜਿੰਨੀਆਂ ਵੀ ਸਰਕਾਰਾਂ ਆਈਆਂ ਜਿੰਨੀਆਂ ਆਪਾਂ ਵੋਟਾਂ ਨਾਲ ਬਣਾਵਾਂਗੇ ਵੋਟਾਂ ਵਾਲਿਆਂ ਤੋਂ ਸਾਨੂੰ ਸਿਗਰਤੀ ਲੋਕਾਂ ਨੂੰ ਕੋਈ ਆਸ ਨਹੀਂ ਅਸੀਂ ਤਾਂ ਦੇਖ ਚੁੱਕੇ ਆ ਕੁਝ ਤੁਹਾਨੂੰ ਲੱਗਦਾ ਹੁੰਦਾ ਵੀ ਜਿਹੜੇ ਤੁਸੀਂ ਮੁਲਾਜ਼ਮ ਹੋਨੇ ਆ ਜਾਂ ਪੱਤਰਕਾਰ ਹੋਨੇ ਆ ਤੁਹਾਨੂੰ ਵੀ ਲੱਗਦਾ ਹੁੰਦਾ ਵੀ ਵੋਟਾਂ ਵਾਲੇ ਸਾਡਾ ਸਮਾਰ ਦੇਣਗੇ ਵੋਟਾਂ ਵਾਲੇ ਕਿਸੇ ਦਾ ਕੋਈ ਨਹੀਂ ਸਮਾਰਦੇ ਗੱਲ ਮਕਾਓ ਸਾਡੂ ਸਾਡੇ ਆਗੂ ਕਹਿੰਦੇ ਹੁੰਦੇ ਆ ਜਿਵੇਂ ਆਪਾਂ ਨਾਂ ਨਾ ਲੈ ਕੇ ਗੱਲ ਕਰੀਏ ਵੀ ਆਗੂ ਕਹਿੰਦੇ ਹੁੰਦੇ ਵੀ ਸਾਨੂੰ ਵੀ ਕਿਤੇ ਤੁਸੀਂ ਕੁਰਸੀ ਦੇ ਦਈਏ ਨਾ ਕੁਰਸੀ ਦੇ ਦਿਓ ਤੇ ਉਹ ਕਹਿੰਦੇ ਕਹਿੰਦੇ ਉਹ ਵੀ ਕਿਥੇ ਦਾ ਅਨਸਾਫ਼ ਨਹੀਂ ਕਰਨ ਦਿੰਦੇ ਯਾਨੀ ਉਹ ਨਾਰਾ ਜਿਹੜਾ ਚੱਲਿਆ ਵੀ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਝਾਕ ਕਰੋ ਯਾਨੀ ਆਪਾਂ ਨੂੰ ਆਪਦੀ ਰਾਖੀ ਕਿਵੇਂ ਕਰਨੀ ਹੈ ਵਾਪਾਂ ਨੂੰ ਇੱਕ ਏਕਤਾ ਬਣਾਉਣੀ ਪੈਣੀ ਹੈ ਅੱਜ ਅੱਜ ਜਿਹੜੀ ਏਕਤਾ ਦਿਖਾਈ ਆ ਉਹਦੇ ਪਿੱਛੇ ਕੀ ਮਤਲਬ ਕੀ ਨੂੰ ਮਤਲਬ ਕਿਹਦੇ ਟਾਰਗੇਟ ਤੇ ਹੈ ਏਕਤਾ ਏਕਤਾ ਦਾ ਮਤਲਬ ਤੁਹਾਨੂੰ ਇਹ ਦੱਸ ਦਿੰਨੇ ਆ ਮੋਟਾ ਜਿਹਾ ਵੀ ਇੱਕੇ ਗਰੀਬ ਪਰਿਵਾਰ ਜਿਤ ਤੱਕ ਸਾਨੂੰ ਸੁਣਨ ਚ ਆਇਆ ਵੀ ਗਰੀਬ ਪਰਿਵਾਰ ਆ ਉਹ ਇੱਕ ਬੰਦਾ ਡਰਾਈਵਲ ਆ ਜਿਹੜਾ ਮੰਨ ਕੇ ਚੱਲੋ ਜੇ ਉਹ ਡਰਾਈਵਲੀ ਕਰਦਾ ਤੇ ਮੰਨ ਕੇ ਤਾਂ ਉਹਦਾ ਘਰ ਚੱਲਦਾ ਜੱਜ ਉਹ ਸੰਘਰਸ਼ ਦੇ ਇੱਥੇ ਬੈਠਾ ਤੇ ਉਹਦਾ ਸਾਹਮਣੂ ਚੁੱਲਾ ਨਹੀਂ ਤਪਣਾ ਤੁਸੀਂ ਵੀ ਦੇਖ ਸਕਦੇ ਹੋ ਵੀ ਉਹ ਕਿ ਦਿਹਾੜੀਦਾਰ ਬੰਦਾ ਜਿਹੜਾ ਡਰਾਈਵਲ ਆ ਗਿਆ ਨਾ ਇੱਕ ਦਿਹਾੜੀਦਾਰ ਬੰਦਾ ਉਹ ਗੱਡੀਆਂ ਦਾ ਮਾਲਕ ਨਹੀਂ ਹੈਗਾ ਇਹ ਜਿਹੜੇ ਠੱਗ ਏਜੰਟਾ ਇਹਨਾਂ ਦੀਆਂ ਸਰਕਾਰਾਂ ਸਰਕਾਰਾਂ ਇਹਨਾਂ ਨਾਲ ਰਲੀਆਂ ਮੀਆਂ ਜਦੋਂ ਅਸੀਂ ਇੱਥੇ ਆਏ ਆ ਉਦੋਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰ ਲਾਂਗੇ ਫੋਟੇ ਦੇ ਭਾਰਤੇ ਪਾ ਦਾਂਗੇ ਅਸੀਂ ਤਿਆਰ ਕਰ ਲੈਣੇ ਸਾਨੂੰ ਗ੍ਰਿਫਤਾਰ ਉਲਟਾ ਕਰਨਾ ਤਾਂ ਇਹ ਜੇ ਥੱਗ ਏਜੰਟਾਂ ਨੂੰ ਚਾਹੀਦਾ ਉਲਟਾ ਧੰਮਕੀਆਂ ਸਾਨੂੰ ਦਿੰਦੇ ਆ ਪਰ ਖਾਲਸਾ ਖਾਲਸਾ ਹਮੇਸ਼ਾ ਤਿਆਰ ਵਰ ਤਿਆਰ ਆ ਜ਼ੁਲਮ ਦੇ ਖਿਲਾਫ ਅਸੀਂ ਲੜਾਂਗੇ ਭਾਈ ਇੱਥੇ ਜਨਪਰ ਦਾ ਤਰ੍ਹਾਂਗੇ ਪਰਿਵਾਰ ਦੇ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ